ਚੰਦੂਮਾਜਰਾ ਸਾਹਿਬ ਨੂੰ, ਜਿੰਨੇ ਸਾਹਿਬ ਨੇ ਸਾਰਿਆਂ ਨੂੰ ਹੀ ਕਿ ਹੁਣ ਖੁਸ਼ ਜੇ ਨਾ, ਬਣਾ ਦਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਕਾਲੀ ਦਲ ਦਾ ਪ੍ਰਧਾਨ। ਉਹ ਵੀ ਬੜੇ ਇੱਛੁਕ ਸੀ ਤੇ ਤੁਸੀਂ ਬੜੇ ਚਾਹਵਾਨ ਸੀ। ਕਰ ਦਿਓ ਮਜ਼ਬੂਤੀ ਪੰਥਕ ਰਾਜਨੀਤੀ ਦੀ, ਜਿਹੜੀ ਰਹਿੰਦੀ ਖੁੰਦੀ ਹੈ ਉਹ ਵੀ ਖੂਹ ਸੁੱਟ ਦਿਓ। ਜਿਹਨੇ ਸਮੁੱਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ, ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਰਹੇ ਨੇ, ਮੈਨੂੰ ਨਹੀਂ ਪਤਾ। ਪਰ ਚਾਹੇ ਉਹ ਸੁਧਾਰ ਲਹਿਰ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ,
ਸੁਧਾਰ ਲਹਿਰ ਵਾਲੇ ਵੀ ਇਹ ਗੱਲ ਕਹਿ ਰਹੇ ਨੇ ਕਿ ਦੇਰ ਆਈ ਦਰੁਸਤ ਆਈ, ਇਹ ਪਹਿਲਾਂ ਚੀਜ਼ ਕਰਨੀ ਚਾਹੀਦੀ ਸੀ ਸੁਖਬੀਰ ਬਾਦਲ ਨੂੰ।
ਚਲੋ ਜਿਹੜੇ ਆਪਣੀ ਲਾਈਨ ਹੀ ਵੱਖਰੀ ਖਿੱਚ ਕੇ ਚਲੇ ਗਏ, ਉਹ ਕੀ ਕਹਿੰਦੇ ਆ, ਉਹ ਤੇ ਕਸਰ ਪਹਿਲਾਂ ਵੀ ਕੋਈ ਨਹੀਂ ਛੱਡਦੇ ਰਹੇ ਤੇ ਹੁਣ ਵੀ ਕਿਉਂ ਛੱਡਣਗੇ, ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਆ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਣਾਇਆ ਜਾਵੇ। ਤੇ ਮੇਰੇ ਖਿਆਲ ਪਤਾ ਨਹੀਂ ਕਿੱਥੋਂ ਦਾ ਮੀਡੀਆ ਸੀਗੇ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕੀਤਾ ਵੀ ਤੁਹਾਡੇ ਬਾਰੇ ਆਹ ਪ੍ਰਪੋਜ਼ਲ ਆਈ ਹੈ ਅਕਾਲੀ ਦਲ ਸੁਧਾਰ ਲਹਿਰ ਵੱਲੋਂ, ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਹੁਣਗੇ ਤੇ ਮੈਂ ਬਣਨ ਲਈ ਤਿਆਰ ਹਾਂ। ਤੇ ਮੈਂ ਹੁਣ ਬੇਨਤੀ ਕਰੂੰਗਾ ਵਡਾਲਾ ਸਾਹਿਬ ਨੂੰ, ਚੰਦੂਮਾਜਰਾ ਸਾਹਿਬ ਨੂੰ, ਜਿੰਨੇ ਸਾਹਿਬ ਨੇ ਸਾਰਿਆਂ ਨੂੰ ਹੀ ਕਿ ਹੁਣ ਖੁਸ਼ ਜੇ ਨਾ, ਬਣਾ ਦਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਕਾਲੀ ਦਲ ਦਾ ਪ੍ਰਧਾਨ। ਉਹ ਵੀ ਬੜੇ ਇੱਛੁਕ ਸੀ ਤੇ ਤੁਸੀਂ ਬੜੇ ਚਾਹਵਾਨ ਸੀ। ਹਾਂਜੀ, ਕਰ ਦਿਓ ਮਜ਼ਬੂਤੀ ਪੰਥਕ ਰਾਜਨੀਤੀ ਦੀ, ਜਿਹੜੀ ਰਹਿੰਦੀ ਖੁੰਦੀ ਹੈ ਉਹ ਵੀ ਖੂਹ ਸੁੱਟ ਦਿਓ। ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਹੈ, ਕਿਸੇ ਦੀ ਕੀ ਸੋਚ ਹੋ ਸਕਦੀ ਹੈ, ਪਰ ਮੈਂ ਅੱਜ ਭਾਵੇਂ ਅਕਾਲੀ ਦਲ ਦਾ ਹਿੱਸਾ ਨਹੀਂ, ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੂੰ ਅੱਜ ਇਸ ਕਦਰ ਮਜ਼ਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਉੱਚਾ ਰੱਖ ਕੇ ਤੇ ਧੌਣ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ, ਤੇ ਜਿਹਨੇ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਵਾ ਦਿੱਤੇ ਸੀਗੇ, ਤੇ ਇਕੱਲਾ ਸੁਖਬੀਰ ਸਿੰਘ ਬਾਦਲ ਉਹਨਾਂ ਅੱਗੇ ਵੇਰਿਆ ਸੀਗਾ। ਅੱਜ ਸੁਖਬੀਰ ਸਿੰਘ ਬਾਦਲ ਨੂੰ ਵੀ ਇਸ ਮਹਾਜ ਤੇ ਖੜਾ ਕਰ ਦਿੱਤਾ ਆ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਸਤੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ। ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ, ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ, ਮੈਂ ਇਹੀ ਮਹਿਸੂਸ ਕਰਦਾ ਹਾਂ।
ਤੇ ਸਰ, ਕਿਹਨਾਂ ਵੱਲੋਂ ਮਜਬੂਰ ਕੀਤਾ ਗਿਆ, ਇਸ਼ਾਰਾ ਕਿੱਧਰ ਹੈਗਾ ਜੀ ਤੁਹਾਡਾ?
ਦੇਖੋ, ਉਹ ਸ਼ਕਤੀਆਂ ਨੇ ਜਿਹੜੀਆਂ ਕਦਾਚਿਤ ਵੀ ਨਹੀਂ ਚਾਹੁੰਦੀਆਂ ਕਿ ਸਿੱਖ ਰਾਜਨੀਤੀ ਮਜ਼ਬੂਤ ਹੋਵੇ, ਅਕਾਲੀ ਦਲ ਮਜ਼ਬੂਤ ਹੋਵੇ ਤੇ ਸਿੱਖ ਕੌਮ ਸ਼ਕਤੀਸ਼ਾਲੀ ਹੋਵੇ ਤੇ ਸਿੱਖ ਕੌਮ ਇਕਜੁੱਟ ਹੋਵੇ। ਉਹ ਕਿਹੜੀਆਂ ਸ਼ਕਤੀਆਂ ਨੇ, ਉਹ ਕਿਸੇ ਨੂੰ ਓਹਲਾ ਨਹੀਂ। ਉਹ ਪਰ ਵਰਤਾਰਾ ਇਸ ਤਰ੍ਹਾਂ ਦੀਆਂ ਵਰਤਾਉਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖਿਡਾਇਆ ਜਾ ਰਿਹਾ ਹੁੰਦਾ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਸ਼ਕਤੀਆਂ ਸਾਨੂੰ ਉਹ ਵਰਤ ਰਹੀਆਂ ਨੇ। ਤੇ ਅੱਜ ਕਈ ਸੱਜਣ ਉਸੇ ਵਰਤਾਰੇ 'ਚ ਵਰਤੇ ਜਾ ਰਹੇ ਨੇ। ਅੱਜ ਜਿਹੜੀ ਖੇਡ ਇੱਥੋਂ ਤੱਕ ਆਣ ਕੇ ਖੜੋ ਗਈ। ਪਰ ਮੈਂ ਆਸ਼ਾ ਰੱਖਦਾ ਹਾਂ, ਗੁਰੂ ਨੂੰ ਮੰਨਣ ਵਾਲੇ ਸਾਰੇ ਹੀ ਆਪਾਂ, ਕਿ ਸਤਿਗੁਰੂ ਕਲਾ ਵਰਤਾਊਗਾ, ਭੌਂ ਕੇ ਸ਼੍ਰੋਮਣੀ ਅਕਾਲੀ ਦਲ ਬਹੁਤ ਹੀ ਮਜ਼ਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੇ ਪਹਿਲੀ ਪਸੰਦ ਬਣ ਕੇ ਪੰਜਾਬ 'ਚ ਉੱਭਰੂਗਾ ਤੇ ਉਸੇ ਤਰ੍ਹਾਂ ਹੀ ਪਹਿਲਾਂ ਵਾਂਗ ਹੀ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੇਗਾ।
ਪਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਤੁਸੀਂ ਸਵਾਲ ਚੁੱਕਦੇ ਹੋ, ਜਦੋਂ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਉਹ ਕਹਿੰਦੇ ਕਿ ਸਭ ਕੁਝ ਅਕਾਲ ਪੁਰਖ ਵੇਖੇਗਾ ਜੀ, ਜੋ ਤੁਹਾਡੇ ਵੱਲੋਂ ਟਿੱਪਣੀ ਕੀਤੀ ਗਈ ਸੀ ਉਹਨਾਂ ਨੂੰ।
ਨਹੀਂ, ਮੇਰੇ ਵੱਲੋਂ ਟਿੱਪਣੀ ਤੇ ਕੋਈ ਨਹੀਂ ਗੀ, ਮੇਰੇ ਵੱਲੋਂ ਤਾਂ ਸਿੱਧਾ ਸਵਾਲ ਹੈ ਕਿ ਪੰਦਰਾਂ ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ, ਮੈਂ ਤਾਂ ਝੋਲੀ 'ਚ ਪਾ ਲਿਆ, ਜਿਹਦੀ ਕਿ ਮੈਨੂੰ ਆਸ ਹੀ ਨਹੀਂ ਸੀ। ਹਾਂਜੀ, ਤੇ ਕਦਾਚਿਤ ਮੈਂ ਜੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪਦੇ ਫੈਸਲੇ ਨੂੰ ਤੋਲ ਕੇ ਦੇਖਦਾ, ਮੈਂ ਕਿੰਤੂ ਪਰੰਤੂ ਨਹੀਂ ਕਰਦਾ। ਤੇ ਸਿੰਘ ਸਾਹਿਬਾਨ ਮੈਨੂੰ ਦੱਸ ਦੇਣ ਜਾਂ ਬੜੇ ਬੜੇ ਪੰਥਕ ਬੁੱਧੀਜੀਵੀ ਦੱਸ ਦੇਣ, ਚਲੋ ਫਿਰ ਵੀ ਕੋਈ ਨਹੀਂ, ਮੈਂ ਫਿਰ ਵੀ ਝੋਲੀ 'ਚ ਪਾ ਲਿਆ। ਤੇ ਸੋਲਾਂ ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਲਿਆ, ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਯੰਤਰ ਰਚਿਆ, ਝੂਠ ਬੋਲਿਆ, ਝੂਠੇ ਦੋਸ਼ ਲਾਏ ਕਿ virsa singh valtoha ਨੇ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੀਆਂ ਬੱਚੀਆਂ ਨੂੰ, ਮੇਰੀ ਜਾਤ ਬਾਰੇ ਸ਼ਬਦ ਕਹੇ ਨੇ, ਔਰ ਮੇਰੀ ਰੂਹ ਦੁਖੀ ਹੋਈ। ਮੈਂ ਫੈਸਲੇ ਕਰਕੇ ਨਹੀਂ, ਜੋ ਪੰਦਰਾਂ ਅਕਤੂਬਰ ਨੂੰ ਫੈਸਲਾ ਹੋਇਆ ਸੀ ਦਸ ਸਾਲ ਵਾਲਾ ਮੇਰੇ ਵਿਰੁੱਧ, ਮੈਂ ਉਹ ਬਰਦਾਸ਼ਤ ਕਰ ਲਿਆ ਸੀ, ਸਹਿ ਲਿਆ ਸੀ, ਭਾਵੇਂ ਪੀੜਾ ਬੜੀ ਹੋਈ, ਪਰ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਝੂਠ ਨੇ, ਝੂਠੇ ਦੋਸ਼ਾਂ ਨੇ ਬਹੁਤ ਪੀੜਾ ਦਿੱਤੀ। ਭਾਵੇਂ ਕਿ ਮੈਂ ਸੋਲਾਂ ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿੰਦਾ ਹੁੰਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਝੂਠੇ ਦੋਸ਼ ਲਾਏ ਆ, ਸਬੂਤ ਦੇਣ। ਫਿਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਕਿ ਮੇਰੇ ਨਾਲ ਬੜਾ ਅਨਿਆਂ ਹੋਇਆ ਆ, ਧੱਕਾ ਹੋਇਆ ਆ ਔਰ ਬੜਾ ਵੱਡਾ ਗੁਨਾਹ ਹੋਇਆ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਹਾਂ, ਜੇ ਉਹਨਾਂ ਕੋਲ ਕੋਈ ਸਬੂਤ ਹੈ ਤੇ ਉਹ ਪੰਥ ਦੀ ਤੇ ਗੁਰੂ ਦੀ ਕਚਹਿਰੀ 'ਚ ਰੱਖਣ।
ਇੱਕ ਤੁਹਾਡੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਸੀ, ਜਥੇਦਾਰ ਜੇ ਬਾਹਰ ਗਏ ਆ ਜੀ, ਤਿੰਨ ਜਥੇਦਾਰਾਂ ਦਾ ਤੁਸੀਂ ਜ਼ਿਕਰ ਕੀਤਾ ਜੀ ਉਹਦੇ ਵਿੱਚ ਕਿ ਜਥੇਦਾਰ ਬਾਹਰ ਜਾ ਰਹੇ।
ਤੇ ਮੈਂ ਤਾਂ ਕੋਈ ਜਥੇਦਾਰ ਤੇ ਲਿਖਿਆ ਨਹੀਂ ਗਿਆ, ਮੈਂ ਤੇ ਮੈਂ ਇਹ ਲਿਖਿਆ ਵੀ ਇੱਕ ਕੱਲ੍ਹ ਜਹਾਜ਼ੇ ਚੜ੍ਹ ਗਿਆ ਸੀ ਵਿਦੇਸ਼ ਲਈ, ਇੱਕ ਅੱਜ ਜਹਾਜ਼ੇ ਚੜ੍ਹ ਗਿਆ ਵਿਦੇਸ਼ ਲਈ, ਇੱਕ ਉਂਝ ਜਹਾਜ਼ੇ ਚੜ੍ਹ ਗਿਆ। ਉਹ ਹੁਣ ਕੌਣ ਨੇ ਕੌਣ ਨਹੀਂ, ਤੇ ਜਿਹੜੇ ਰਹਿੰਦੇ ਹੀ ਜਹਾਜ਼ਾਂ ਤੇ, ਮੈਂ ਉਹਦੇ ਬਾਰੇ ਕੀ ਉੱਥੇ ਕੀ ਕਹੂੰਗਾ ਕਿ ਅੱਜ ਚੜ੍ਹ ਗਏ ਕੱਲ੍ਹ ਚੜ੍ਹ ਗਏ, ਰਹਿੰਦੇ ਹੀ ਜਹਾਜ਼ਾਂ ਤੇ ਆ। ਹਾਂ, ਮਹਾਰਾਜ ਕਿਰਪਾ ਕਰੇ। ਹਾਂਜੀ, ਜਹਾਜ਼ਾਂ ਤੋਂ ਉਤਰ ਕੇ ਕਿਤੇ ਸਾਡੇ ਸਿੱਖ ਵਿਹੜਿਆਂ ਦੇ ਵਿੱਚੋਂ ਕਿਤੇ ਆ ਜਾਣ ਨਾ ਜੀ, ਤੇ ਸਿੱਖੀ ਬਚ ਜੂਗੀ। ਪਰ ਉਹ ਜਹਾਜ਼ਾਂ ਤੇ ਨੇ, ਉਹ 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 ਤੇ ਉਹ ਜਾਂਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ, ਇਹ ਤੋਂ ਥੱਲੇ ਖੜੋਂਦੇ ਹੀ ਨਹੀਂ, ਵਿਹੜਾ ਦਿਖਦਾ ਹੀ ਨਹੀਂ ਗਾ। ਜਿੱਥੇ ਸਿੱਖੀ ਵੱਸਦੀ ਤੇ ਅੱਜ ਦੀ ਜਨਰੇਸ਼ਨ ਜਿਹੜੀ ਭੁੱਲ ਗਈ ਕਿ ਅੱਜ ਦੀ ਸਿੱਖ, ਸਾਡਾ ਵੀ ਸਿੱਖੀ ਨਾਲ ਕੋਈ ਸੰਬੰਧ ਸੀਗਾ। ਹਾਂਜੀ, ਕੀ ਕਰਾਂਗੇ ਜੀ?